ਲੁਧਿਆਣਾ ਦੇ ਕੋਟ ਕੰਪਲੈਕਸ ਦੀ ਪਾਰਕਿੰਗ 'ਚ ਖੜੀ ਕਾਰ ਨੂੰ ਲੱਗੀ ਅੱਗ। ਅੱਗ ਲੱਗਣ ਦਾ ਕਾਰਨ ਦਰਖਤ ਦੇ ਪੱਤਿਆਂ ਨੂੰ ਲਗਾਈ ਗਈ ਅੱਗ ਦੱਸਿਆ ਜਾ ਰਿਹਾ। ਵਕੀਲ ਨਰਿੰਦਰ ਸਿੰਘ ਨੇ ਦਿੱਤੀ ਜਾਣਕਾਰੀ। ਕਿਹਾ, ਸਵੇਰ ਦੇ ਸਮੇਂ ਲਗਾਈ ਸੀ ਗੱਡੀ, ਢਾਈ ਵਜੇ ਦੇ ਕਰੀਬ ਮਿਲੀ ਜਾਣਕਾਰੀ, ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਨਾਮ ਕੀ ਹੈ?
ਸੁਖਚੈਨ ਸਿੰਘ।
ਅੱਛਾ, ਕੀ ਹੋਇਆ ਸੀ ਪਾਰਕਿੰਗ 'ਚ?
ਅੱਗ ਲੱਗੀ ਹੋਈ ਸੀ ਵੀਰੇ।
ਅੱਛਾ।
ਗੱਡੀ ਨੂੰ।
ਕਿੰਨੇ ਵਜੇ?
ਆਹੀ ਟਾਈਮ, ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਆ ਵੀਰੇ।
ਅੱਛਾ, ਤੇ ਹਾਂ, ਤੁਹਾਡਾ ਪੈਰ ਵੀ ਸੜਿਆ ਤੁਹਾਡਾ?
ਉਹ ਵੀਰੇ ਪੈਰ ਤਿਲਕ ਗਿਆ, ਉਹ ਜਿੱਥੇ ਅੱਗ ਲੱਗੀ ਹੋਈ ਸੀ ਥੱਲੇ ਪੈਰ ਦੋਨੇ ਪੈਰਾਂ ਖੜ ਕੇ ਪੈਰਾਂ ਪਾਣੀ ਲੈ ਆ ਰਹੇ ਉੱਥੇ।
ਅੱਛਾ। ਅੱਛਾ।
ਕਿ ਵੀ ਹੋਰ ਗੱਡੀਆਂ ਨੂੰ ਵੀ ਨਾ ਅੱਗ ਲੱਗੇ।
ਅੱਛਾ।
ਜਲਦੀ ਜਲਦੀ ਅੱਗ ਬੁਝਾਉਣ ਲੱਗੇ।
ਅੱਛਾ।
ਪੈਰ ਦੋਨੇ ਥੱਲੇ ਸਲਿੱਪ ਕਰ ਗਿਆ।
ਅੱਛਾ, ਠੀਕ ਹੈ। ਤੁਹਾਨੂੰ ਕਿੱਦਾਂ ਪਤਾ ਲੱਗਿਆ?
ਅਸੀਂ ਇੱਥੇ ਡਿਊਟੀ ਤੇ ਜੌਬ ਕਰਦੇ ਹਾਂ।
ਤੁਸੀਂ ਅੱਗ ਬੁਝਾ ਰਹੇ ਸੀ?
ਅੱਗ, ਹਾਂ, ਅੱਗ ਬੁਝਾ ਰਹੇ ਸੀ।
ਨਹੀਂ, ਅੱਛਾ।
ਦੋ ਤਿੰਨ ਹੋਰ ਵੀ ਬੁਝਾ ਰਹੇ ਥੇ ਨਾਲ।
ਅੱਛਾ।
ਦੋ ਤਿੰਨ ਮੁੰਡੇ ਤੇ ਉਹ ਐਕਚੁਅਲੀ ਟੱਪ ਕੇ ਗਏ ਆ ਤੇ ਉਹ ਪੈਰ ਤਿਲਕ ਗਿਆ, ਬਾਲਟੀ ਦੇ ਪਾਣੀ ਮਾਰਨ ਲੱਗੇ।
ਅੱਛਾ ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਮੇਰਾ ਨਾਮ ਜੀ ਨਰਿੰਦਰ ਸਿੰਘ ਆ।
ਅੱਛਾ, ਤੁਹਾਡੀ ਗੱਡੀ ਨੂੰ ਅੱਗ ਲੱਗੀ, ਕਿਵੇਂ ਲੱਗੀ, ਕਿਹਦੋਂ ਦੀ ਗੱਲ ਹੈ?
ਹਾਂਜੀ, ਐਕਚੁਅਲੀ ਨਾ ਜਦੋਂ ਮੈਂ ਸਵੇਰੇ, ਇੱਕ ਤਾਂ ਪਾਰਕਿੰਗ ਦੀ ਸਾਡੇ ਇੱਥੇ ਬੜੀ ਸਮੱਸਿਆ ਹੈਗੀ ਆ ਤੇ ਪਾਰਕਿੰਗ ਵਾਸਤੇ ਸਪੇਸ ਇੱਥੇ ਹੀ ਸੀਗੀ। ਜਦੋਂ ਮੈਂ ਸਵੇ- ਸਵੇਰੇ ਆਇਆ ਵਾਂ, ਇਹਦੇ ਨੀਚੇ ਪਏ ਸੀ ਪੱਤੇ। ਹੁਣ ਪਤਾ ਲੱਗ ਰਿਹਾ ਵੀ ਜੋ ਪੱਤਿਆਂ ਨੂੰ ਨਾ ਨੀਚੇ ਅੱਗ ਲੱਗੀ ਹੋਈ ਸੀਗੀ।
ਅੱਛਾ।
ਜਿਹੜੇ ਗੱਡੀ ਸਮਝ ਲਓ ਪੱਤਿਆਂ ਦੇ ਉੱਪਰ ਹੀ ਸੀਗੀ, ਉਹ ਹੌਲੀ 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 ਕਿਤੇ ਉਹ ਸਿਸਟਮ ਅੱਗ ਲੱਗ ਗਈ, ਉਹਨੂੰ ਅੱਗੇ ਚੜ੍ਹ ਗਈ।
ਇਹ ਕਦੋਂ ਕੁ ਤੁਹਾਨੂੰ ਪਤਾ ਕਦੋਂ ਕੁ ਲੱਗਿਆ?
ਮੈਨੂੰ ਤਾਂ ਤਿੰਨ ਆ ਤਿੰਨ ਕੁ ਵਜੇ ਦੇ, ਸਾਢੇ ਢਾਈ ਕੁ ਵਜੇ ਦੇ ਕਰੀਬ ਮੈਨੂੰ ਇੱਥੇ ਨਾਇਬ ਕੋਰਟ ਨੇ ਕੋਈ ਮਿਸਟਰ ਸਰਬਜੀਤ ਸਿੰਘ ਕਰਕੇ ਆ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਹਾਡੀ ਗੱਡੀ ਨੂੰ ਅੱਗ ਲੱਗੀ ਆ, ਕਿਉਂਕਿ ਮੇਰੀਆਂ ਨਾ ਫਾਈਲਾਂ ਵਿੱਚ ਪਈਆਂ ਸੀਗੀਆਂ ਤੇ ਉਹਨਾਂ ਨੇ ਕਿਤੇ ਉਥੋਂ ਨੰਬਰ ਲੈ ਕੇ ਮੈਨੂੰ ਕਾਲ ਕੀਤੀ ਹੋਣੀ।
ਅੱਛਾ, ਗੱਡੀ ਕਿਹੜੀ ਤੁਹਾਡੀ?
ਇਹ ਏਸੈਂਟ ਆ ਜੀ, ਏਸੈਂਟ।
ਅੱਛਾ, ਨੁਕਸਾਨ
ਕਿੰਨੇ ਵਜੇ ਲੱਗੀ ਆ, ਕਿੰਨੇ ਵਜੇ?
ਅੱਗ ਦਾ ਤਾਂ ਐਕਚੁਅਲੀ ਮੈਨੂੰ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਆ, ਮੈਨੂੰ ਨਹੀਂ ਪਤਾ ਕਦੀ ਕਦੋਂ ਕਦੀ ਲੱਗੀ ਹੋਣੀ ਆ। ਮੇਰੇ ਤੋਂ ਪਹਿਲਾਂ ਇਹਨਾਂ ਨੇ ਬੁਝਾਤੀ ਸੀ ਇੱਥੇ ਜਿਹੜੇ
ਬੁਝਾਈ ਗਈ ਅੱਗ, ਕਿੱਦਾਂ ਬੁਝਾਈ? ਫਾਇਰ ਬ੍ਰਿਗੇਡ ਆਈ?
ਸਾਡੇ ਸਾਡੇ ਇੱਥੇ ਜਿਹੜੇ ਬਾਰ ਦੇ EMPLOYEE ਹੈਗੇ ਆ, ਉਹਨਾਂ ਨੇ ਮਤਲਬ ਐਫਰਟ ਕਰਕੇ ਜਾਂ ਸਾਡੇ ਕਲੀਗਸ ਨੇ ਜਿਨ੍ਹਾਂ ਨੇ ਜਿੰਨੀ ਵੀ ਐਫਰਟ ਕਰਕੇ ਉਹਨਾਂ ਨੇ ਮਤਲਬ
ਅੱਛਾ ਅੱਛਾ ਨੁਕਸਾਨ ਕਿੰਨਾ ਕੁ?
ਨੁਕਸਾਨ ਆ ਜੀ, ਇੰਜਨ ਤਾਂ ਸਾਰਾ ਗੱਡੀ ਦਾ ਖਤਮ ਹੋ ਗਿਆ ਸਾਰਾ, ਅੱਗ ਲੱਗੀ ਹੈਗੀ।
ਜਿਵੇਂ ਤੁਸੀਂ ਵਕੀਲ ਹੋ, ਪੇਸ਼ੇ ਤੋਂ ਵਕੀਲ ਹੋ, ਤੇ ਡਾਕੂਮੈਂਟ ਵਗੈਰਾ ਕੋਈ ਕਿੱਦਾਂ ਦਾ ਕਾਗਜ਼ ਸੀਗਾ?
ਹਾਂ, ਐਕਚੁਅਲੀ ਇਹਦੀ ਨਾ ਜਿਹੜੀ ਇੰਸ਼ੋਰੈਂਸ ਆ, ਉਹ ਥਰਡ ਪਾਰਟੀ ਸੀਗੀ। I think full insurance insurance ਤਾਂ ਹੈ ਨਹੀਂ ਸੀ ਇਹ।
ਅੱਛਾ।
ਹਾਂਜੀ।
ਤੇ ਸਰ, ਤੁਹਾਡੇ ਜਿਹੜੇ ਡਾਕੂਮੈਂਟ ਅੰਦਰ ਪਏ, ਤੁਸੀਂ ਵਕੀਲ ਹੋ, ਉਹਦੇ- ਉਹ ਕੋਈ ਹੈ ਖਰਾਬ ਹੋਇਆ?
ਨਹੀਂ, ਡਾਕੂਮੈਂਟ ਨਹੀਂ ਜੀ ਅ- ਅਜੇ ਤੱਕ ਤਾਂ ਮੈਨੂੰ, ਕਿਉਂਕਿ ਐਕਚੁਅਲੀ ਜਦੋਂ ਮੈਂ ਆਇਆ ਨਾ, ਇਹ ਫਾਈਲਾਂ ਆ, ਸਾਰੀਆਂ ਬਾਹਰ ਕੱਢਤੀਆਂ ਸੀ ਮੇਰੇ ਜੋ ਕਲੀਗਸ ਨੇ ਜਾਂ ਮਤਲਬ ਆ, ਜੋ ਵੀ ਇੱਥੇ ਬੰਦੇ ਇੱਥੇ ਇਕੱਠੇ ਹੋਏ ਸੀ, ਉਹਨਾਂ ਨੇ ਫਾਈਲਾਂ ਕੱਢ ਕੇ ਬਾਹਰ ਰੱਖਤੀਆਂ ਸੀਗੀਆਂ। ਡਾਕੂਮੈਂਟ ਤਾਂ I think ਮੈਂ ਦੇਖੋ, ਮੈਂ ਚੈੱਕ ਕਰੂੰਗਾ, ਵੈਸੇ ਕੋਈ ਲੱਗਦਾ ਨਹੀਂ ਕੋਈ ਮਿਸ ਹੋਇਆ ਹੋਊ।
ਮਾਡਲ ਕਿਹੜਾ?
ਮਾਡਲ ਦੋ ਹਜ਼ਾਰ ਸੱਤ ਹੈ ਜੀ।
ਇਹ ਭਾਜੀ ਕਿੰਨੇ ਵਜੇ ਖੜਾ ਗਏ ਸੀ ਗੱਡੀ?
ਡੀਜ਼ਲ, ਡੀਜ਼ਲ ਹੈ ਜੀ।
ਕਦੋਂ ਖੜਾ ਕੇ ਗਏ ਸੀ ਭਾਜੀ ਗੱਡੀ?
ਇਹ ਸਵੇਰੇ ਸਮਝ ਲਓ ਗਿਆਰਾਂ ਕੁ ਵਜੇ ਦੀ ਗੱਲ ਹੈਗੀ ਹੈ। ਹਾਂਜੀ।
ਲੱਗਦਾ ਜਾਨੀ ਨੁਕਸਾਨ ਤੋਂ ਬਚਾ?
ਹਾਂ ਹਾਂ।